ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ T R C Ghudani, ਜੋ ਅੱਜ ਖੂਨਦਾਨ ਕੈਂਪ ਚੱਲ ਰਿਹਾ ਸੰਤ ਬਾਬਾ ਈਸ਼ਰ ਸਿੰਘ ਜੀ ਮੈਮੋਰੀਅਲ ਹਸਪੀਟਲ ਰਾੜਾ ਸਾਹਿਬ ਵੱਲੋਂ ਵਿਸ਼ਾਲ ਖੂਨਦਾਨ ਕੈਂਪ ਚੱਲ ਰਿਹਾ ਤੇ ਇਹ ਤਕਰੀਬਨ ਕੱਲ੍ਹ ਦਾ ਚੱਲ ਰਿਹਾ। ਖੂਨਦਾਨ ਕੈਂਪ ਜਿਹੜਾ ਚੱਲ ਰਿਹਾ, ਕੱਲ੍ਹ ਦਾ ਚੱਲ ਰਿਹਾ ਤੇ ਇਹਦੇ ਵਿੱਚ ਪ੍ਰੋ ਲੈਬ ਵਾਲਿਆਂ ਦੇ, ਦੀਪ ਹਸਪੀਟਲ ਵਾਲਿਆਂ ਦੇ ਖੂਨਦਾਨ ਦੇ ਲੱਗੇ ਹੋਏ ਨੇ ਟੀਮਾਂ। ਆਪਾਂ ਕਰਾਵਾਂਗੇ ਗੱਲਬਾਤ, ਕਿਉਂਕਿ ਇਹ ਜਿਹੜਾ ਖੂਨਦਾਨ ਹੈ ਇੱਕ ਮਹਾਦਾਨ ਹੈ, ਇਹਦੇ ਵਿੱਚ ਲੋਕਾਂ ਦਾ ਬੜਾ ਸਹਿਯੋਗ ਹੁੰਦਾ। ਬਾਈ ਸਤਿ ਸ੍ਰੀ ਅਕਾਲ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਜੀ। ਸਰ ਵਧੀਆ ਵਧੀਆ ਜੀ, ਬਹੁਤ ਵਧੀਆ ਵਧੀਆ।
ਠੀਕ ਹੋ? ਤੇ ਕੈਂਪ ਕਦ ਦਾ ਲੱਗਿਆ ਹੈ ਤੁਹਾਡਾ ਕੈਂਪ?
ਇਹ ਸਰ ਆਪਣਾ ਕੈਂਪ ਕੱਲ੍ਹ ਦਾ ਲੱਗਿਆ ਹੋਇਆ ਹੈਗਾ ਗਾ।
ਕੱਲ੍ਹ ਦਾ ਲੱਗਿਆ ਹੈ।
ਹਾਂਜੀ ਹਾਂਜੀ।
ਤੇ ਕਿੰਨੀਆਂ ਯੂਨਿਟਾਂ ਹੋ ਗਈਆਂ ਕੱਲ੍ਹ ਦੀਆਂ ਤੁਹਾਡੇ ਕੋਲ?
ਸਰ ਕੱਲ੍ਹ ਆਪਣੇ ਕੋਲ ਚਾਲੀ ਯੂਨਿਟਾਂ ਹੋ ਗਈਆਂ ਸੀਗੀਆਂ।
ਤੇ ਅੱਜ?
ਅੱਜ ਹੁਣ ਫਿਲਹਾਲ ਇਸ ਟਾਈਮ ਪੱਚੀ ਕੁ ਲਾਗੇ ਪਹੁੰਚ ਗਏ ਹੈਗੀਆਂ ਨੇ, ਬਾਕੀ ਸ਼ਾਮ ਤੱਕ ਦੇਖੋ ਵੀ।
ਠੀਕ ਆ।
ਹਾਂਜੀ ਹਾਂਜੀ।
ਜੇ ਤੁਹਾਡੇ ਕੋਲ ਖੂਨ ਦੇਣ ਵਾਲੇ ਤਾਂ ਆਉਂਦੇ ਨੇ, ਜੇ ਲੈਣਾ ਹੋਵੇ ਫਿਰ ਕੀ ਕਰਨਾ?
ਅਗਰ ਕਿਸੇ ਨੇ ਲੈਣ ਆਉਣਾ ਜੀ ਤਾਂ ਆਪਣੇ hospital pro life hospital ਗਿੰਡ ਵਿੱਚ ਪਹੁੰ- ਪਹੁੰਚਣਾ ਪੈਣਾ ਹੈਗਾ ਜੀ।
ਠੀਕ ਆ।
ਅਤੇ ਆਪਣੇ ਨੇੜੇ ਤੇੜੇ ਕੋਈ ਵੀ ਆਪਣੇ ਹੋਸਪਿਟਲ 'ਚ ਐਡਮਿਟ ਹੈਗਾ ਗਾ ਤਾਂ ਉਹ ਸਾਡੇ ਨਾਲ ਹੋਸਪਿਟਲ ਕੰਟੈਕਟ ਕਰਕੇ ਜਿਹੜੀ ਉਹਨੂੰ ਰਿਕੁਆਇਰਮੈਂਟ ਹੈਗੀ ਉਹ ਲੈ ਸਕਦਾ ਹੈਗਾ ਬਲੱਡ ਜੀ।
ਠੀਕ ਆ।
ਜੀ।
ਉਹਦੇ ਲਈ ਕਿੰਨੇ ਪੈਸੇ ਦੇਣੇ ਪੈਂਦੇ ਤੁਹਾਨੂੰ?
ਸਰ ਇਹ ਲਈ ਕੋਈ ਪੈਸਾ ਨਹੀਂ ਹੁੰਦਾ ਹੈਗਾ, ਸਿਰਫ ਇੱਕ ਜਿਹੜੀ ਟੈਸਟਾਂ ਦੀ ਕੀਮਤ ਹੁੰਦੀ ਹੈਗੀ ਆ, ਸਿਰਫ ਉਹੀ ਲੈਂਦੇ ਆ।
ਅੱਛਾ।
ਬਲੱਡ ਦੀ ਕੀਮਤ ਕੋਈ ਨਹੀਂ ਹੈਗੀ ਜੀ, ਉਹ ਫ੍ਰੀ ਹੈ ਜੀ, ਉਹ ਉਹਦਾ ਕੋਈ ਕੀਮਤ ਨਹੀਂ ਹੈਗੀ।
ਬਾਈ ਜੀ, ਇਹਨਾਂ ਦਾ ਬਾਈ ਜੀ ਉਹਨਾਂ ਦਾ ਵੀ ਕਹਿਣਾ ਇਹੀ ਸੀਗਾ ਵੀ ਖੂਨ ਦੇ ਅਸੀਂ ਕੋਈ ਪੈਸੇ ਨਹੀਂ ਲੈਂਦੇ, ਜਿਹੜੇ ਟੈਸਟ ਹੁੰਦੇ ਨੇ ਨਾ ਉਹਨਾਂ ਦੇ ਹੀ ਪੈਸੇ ਲੈਂਦੇ ਆ, ਕਿਉਂਕਿ ਕਈ ਵਾਰ ਅਗਲਾ ਕਹਿੰਦਾ ਸਾਨੂੰ ਖੂਨ ਨਹੀਂ ਮਿਲਦਾ। ਕਹਿੰਦੇ ਖੂਨ ਜਿੰਨਾ ਮਰਜ਼ੀ ਲਓ ਤੁਸੀਂ, ਜਦੋਂ ਅਸੀਂ ਲੈਂਦੇ ਆ ਤਾਂ ਅਸੀਂ ਦੇਣਾ ਵੀ ਫਰਜ਼ ਬਣਦਾ। ਪਰ ਉਹਦੀਆਂ ਜਿਹੜੀਆਂ ਹੁੰਦੀਆਂ ਨੇ ਨਾ ਸੁਵਿਧਾ ਹੁੰਦੀ ਆ ਉਹਦੇ ਵਿੱਚ ਟੈਸਟ, ਸਾਫ਼ ਸਫਾਈ ਜਿਵੇਂ ਕਹਿੰਦੇ ਖੂਨ ਦਾ, ਕਿਉਂਕਿ ਟੈਸਟ ਕਰਵਾਉਣੇ ਪੈਂਦੇ ਨੇ ਖੂਨ ਦੇ, ਕਿੱਦਾਂ ਕੀ ਆ ਉਹਦੇ ਸਾਰੇ ਪ੍ਰੋਸੀਜਰ ਹੁੰਦੇ ਨੇ। ਉਹ ਬਾਰਾਂ ਤੇਰਾਂ ਸੌ ਰੁਪਈਆ ਜਿੰਨੀ ਵੀ ਫੀਸ ਬਣਦੀ ਆ, ਉਹ ਸਰਕਾਰੀ ਜਿਹੜਾ ਸਰਕਾਰੀ ਹੁੰਦੀ ਆ, ਉਹ ਚਾਹੇ ਆਪਾਂ ਪ੍ਰਾਈਵੇਟ 'ਚ ਲੈ ਲਈਏ ਚਾਹੇ ਸਰਕਾਰੀ 'ਚ ਲੈ ਲਈਏ, ਹੈ ਨਾ, ਤੇ ਉਹ ਸਾਰੀ। ਤੇ ਹੋਰ ਇੱਥੋਂ ਕੀ ਮੈਸੇਜ ਆ ਤੁਹਾਡੇ ਵੱਲੋਂ?
ਸਾਡੇ ਵੱਲੋਂ ਤਾਂ ਇਹੀ ਮੈਸੇਜ ਆ ਜੀ, ਵੱਧ ਤੋਂ ਵੱਧ ਲੋਕੀ ਡੋਨੇਟ ਕਰਨ ਅਤੇ ਹੁਣ ਜਿੰਨੀ ਵੱਧਦੀ ਬਿਮਾਰੀਆਂ ਨੇਗੀਆਂ ਉਹਨਾਂ ਲਈ ਲੋਕਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਆ। ਦਾਨ ਕੋਈ ਨਹੀਂ ਕਰਦਾ, ਲੈਣਾ ਹਰ ਕਿਸੇ ਨੇ ਆ। ਅਤੇ ਇਹੀ ਸਾਨੂੰ ਤਾਂ ਇਹੀ ਬਸ ਇਹੀ ਸਭ ਨੂੰ ਅਪੀਲ ਆ ਕਿ ਦ- ਵੱਧ ਤੋਂ ਵੱਧ ਦਾਨ ਕਰਨ ਲੋਕੀ, ਜਿਨ੍ਹਾਂ ਨੂੰ ਵੱਧ ਤੋਂ ਵੱਧ ਲੋੜ ਆ, ਜਿਨ੍ਹਾਂ ਨੂੰ ਉਹਨਾਂ ਨੂੰ ਬਹੁਤ ਸੌਖਾ ਤਰੀਕੇ ਨਾਲ ਇਲਾਜ ਹੋ ਸਕੇ।
ਬਾਈ ਜੀ ਕਿਹੜਾ ਪਿੰਡ ਆ ਤੁਹਾਡਾ?
ਪਿੰਡ ਨਾਗਰੀ ਹੈ ਜੀ।
ਕਿਹੜਾ ਪਿੰਡ?
ਪਿੰਡ ਨਾਗਰੀ, ਸੰਗਰੂਰ ਜ਼ਿਲ੍ਹਾ।
ਅੱਛਾ, ਅੱਜ ਤੁਸੀਂ ਖੂਨਦਾਨ ਕਰਨ ਲੱਗੇ ਹੋ?
ਹਾਂ ਜੀ। ਹਾਂ ਜੀ।
ਕਿੰਨੀ ਵਾਰ ਕਰਨ ਲੱਗੇ ਹੋ?
ਅੱਜ ਪੰਜਵੀਂ ਵਾਰ ਜੀ।
ਪੰਜਵੀਂ ਵਾਰ ਲੱਗੇ ਹੋ?
ਹਾਂ ਜੀ।
ਅੱਗੇ ਵੀ ਕੀਤਾ ਗਿਆ?
ਹਾਂ, ਕਈ ਵਾਰ ਕੀਤਾ ਜੀ, ਉਰੇ ਉਰੇ ਕਈ ਵਾਰ ਕੀਤਾ।
ਤੇ ਕੋਈ ਕਮਜ਼ੋਰੀ ਤਾਂ ਨਹੀਂ ਮਹਿਸੂਸ ਹੋਈ?
ਨਾ।
ਤੁਹਾਡੀ ਏਜ ਕਿੰਨੀ ਆ?
ਜੀ ਪੰਜਾਹ ਤੋਂ ਘੱਟ ਹੈ ਜੀ।
ਅੱਛਾ, ਚਲੋ ਬਹੁਤ ਵਧੀਆ ਗੱਲ ਆ ਜਿਹੜਾ ਤੁਸੀਂ ਇਹ ਖੂਨਦਾਨ ਕੈਂਪ ਦਾ ਕਰ ਰਹੇ ਹੋ, ਕਿਉਂਕਿ ਕਿਸੇ ਦੀ ਕਿਸੇ ਨਾਲ ਕੋਈ ਜਾਨ ਬਚਾਉਂਦਾ ਹੈ ਨਾ, ਕੋਈ ਵੱਡਾ ਉਪਰਾਲਾ ਇਹ, ਕਿਉਂਕਿ ਇੱਕ ਸੰਤ ਮਹਾਂਪੁਰਸ਼ਾਂ ਦੇ ਸਥਾਨ 'ਤੇ ਹਸਪੀਟਲ 'ਤੇ ਇੱਥੇ ਖੂਨਦਾਨ ਕੈਂਪ ਕਰਨ ਲੱਗੇ ਨੇ, ਕਿਉਂਕਿ ਜੋ ਰਾੜਾ ਸਾਹਿਬ ਇਹ ਬਹੁਤ ਵੱਡਾ ਉਪਰਾਲਾ ਸੰਤ ਬਾਬਾ ਈਸ਼ਰ ਸਿੰਘ ਜੀ ਦੀ ਯਾਦ ਵਿੱਚ, ਤੇ ਤਕਰੀਬਨ ਕੱਲ੍ਹ ਦਾ ਇਹ ਕਰਾ ਰਹੇ ਨੇ।
ਹਾਂ।
ਬਾਈ ਜੀ ਕੀ ਹਾਲ ਆ?
ਬਹੁਤ ਵਧੀਆ ਜੀ, ਬਹੁਤ। ਹਾਂਜੀ, ਬਿਲਕੁਲ ਸਹੀ ਹੈ ਜੀ।
ਤੁਸੀਂ ਵੀ ਖੂਨਦਾਨ ਕੀ?
ਹਾਂਜੀ ਹਾਂਜੀ ਹਾਂਜੀ।
ਕਿਹੜਾ ਪਿੰਡ ਆਪ ਜੀ ਦਾ?
ਮੇਰਾ ਪਿੰਡ ਬਸਰਾਵਾਂ ਜੀ, ਰਾਏਕੋਟ ਲਾਗੇ।
ਅੱਛਾ, ਬਸਰਾਵਾਂ।
ਹਾਂਜੀ ਹਾਂਜੀ।
ਤੇ ਕਿੰਨੀ ਵਾਰ
ਕੋਈ ਪਤਾ ਨਹੀਂ ਹੈਗਾ ਜੀ, ਮੇਰੇ ਖਿਆਲ 'ਚ ਹੋਊਗੀ ਆਉਣਾ ਪੰਦਰਾਂ ਵੀਹ ਵਾਰੀ ਤਾਂ, ਯਾਦ ਜਿਹਾ ਨਹੀਂ ਹੈਗਾ ਇੰਨਾ।
ਠੀਕ ਆ, ਤੇ ਕੋਈ ਘਾਟ ਤਾਂ ਨਹੀਂ ਮਹਿਸੂਸ ਹੁੰਦੀ?
ਹਾਂਜੀ। ਕੋਈ ਨਹੀਂ ਜੀ, ਬਿਲਕੁਲ ਸਹੀ ਆ।
ਕੁਛ ਕਹਿਣਾ ਹੋਣਾ, ਕਹਿਣਾ ਚਾਹੁੰਦੇ ਹੋ ਵੀ ਜਿਹੜਾ ਖੂਨਦਾਨ ਕਰਨ ਲਈ?
ਨਹੀਂ, ਵਧੀਆ ਗੱਲ ਆ ਜੀ, ਬਲੱਡ ਵੈਸੇ ਹਰ ਕਿਸੇ ਦੇ ਕੰਮ ਆ ਜਾਂਦਾ ਵਾ ਔਖੇ ਵੇਲੇ, ਉੱਦਾਂ ਨਹੀਂ ਮਿਲਦਾ। ਦੇਣਾ ਚਾਹੀਦਾ ਵੈਸੇ ਹਰ ਇੱਕ ਨੂੰ ਬਲੱਡ ਡੋਨੇਟ ਕਰਨਾ ਚਾਹੀਦਾ ਜੀ।
Thank you ਬਾਈ ਜੀ। ਇਹਨਾਂ ਦਾ ਵੀ ਇਹੀ ਕਹਿਣਾ ਕਿਉਂਕਿ ਜਿਹੜਾ ਖੂਨਦਾਨ ਕੈਂਪ ਆ ਇਹ ਮਹਾਂਦਾਨ ਆ। ਬਾਈ ਜੀ, ਕਿਹੜਾ ਪਿੰਡ ਆ ਤੁਹਾਡਾ?
ਮਾਧੋਪੁਰ ਪਿੰਡ ਹੈ ਜੀ।
ਮਾਲਪੁਰ।
ਹਾਂਜੀ।
ਕਿਹੜਾ ਜ਼ਿਲ੍ਹਾ ਪੈਂਦਾ?
ਅਮਨ ਲੁਧਿਆਣਾ ਜ਼ਿਲ੍ਹੇ ਪੈਂਦਾ ਜੀ, ਸਮਰਾਲਾ ਤਹਿਸੀਲ।
ਅੱਛਾ, ਤਹਿਸੀਲ ਸਮਰਾਲਾ ਤਹਿਸੀਲ।
ਹਾਂਜੀ।
ਤੇ ਅੱਜ ਇੱਥੇ ਖੂਨਦਾਨ ਕੈਂਪ ਕਰਨ ਆਏ ਹੋ,
ਹਾਂਜੀ ਹਾਂਜੀ।
ਮੂੰਹ ਤਾਂ ਉੱਧਰ ਕਰ ਲੈ।
ਇੱਧਰ ਲਾ ਜੀ।
ਤੇ ਪਹਿਲੀ ਵਾਰ ਕੀਤਾ, ਅੱਗੇ ਵੀ ਕਰਦੇ?
ਨਹੀਂ ਨਹੀਂ, ਅੱਗੇ ਵੀ ਰੈਗੂਲਰ ਕਰਦੇ ਦੋ ਤਿੰਨ ਮਹੀਨੇ ਬਾਅਦ।
ਚਲੋ ਵਧੀਆ ਗੱਲ ਆ।
ਹਾਂਜੀ ਹਾਂਜੀ।
ਤੇ ਹੋਰ ਤੇ ਕੱਲ੍ਹ ਦਾ ਚੱਲਦਾ ਤੁਹਾਡਾ ਕੈਂਪ?
ਪ੍ਰੋ ਲਾਈਫ ਹਸਪੀਟਲ ਤੋਂ ਆਏ ਹਾਂ। ਹਾਂਜੀ ਹਾਂਜੀ, ਲੁਧਿਆਣਾ ਗਿੱਲਾ ਪਿੰਡ ਪੈਂਦਾ। ਹਾਂਜੀ, ਕੱਲ੍ਹ ਦਾ ਚੱਲਦਾ।
ਤੇ ਕੱਲ੍ਹ ਕਿੰਨੀਆਂ ਯੂਨਿਟਾਂ ਹੋਈਆਂ ਸੀਗੀਆਂ?
ਕੱਲ੍ਹ ਮੈਕਸੀਮਮ ਪੰਦਰਾਂ ਕੁ ਹੋ ਗਈਆਂ ਸੀ, ਕਿਉਂਕਿ ਇਹ ਟੀਮਾਂ ਤਿੰਨ ਸੀ, ਇੱਕ ਗੁਰੂ ਨਾਨਕ ਹਸਪੀਟਲ ਵੀ ਆ, ਦੀਪ ਹਸਪੀਟਲ ਆ, ਪ੍ਰੋ ਲਾਈਫ ਹਸਪੀਟਲ ਆ, ਸਾਰੇ ਹਾਂਜੀ ਮਿਕਸ ਚੱਲ ਰਹੀਆਂ ਸੀ ਸਾਰੀਆਂ।
ਤੇ ਮੰਨ ਲਓ ਗੱਲ ਜੇ ਕਿਸੇ ਨੂੰ ਲੋੜ ਪੈਂਦੀ ਆ ਖੂਨਦਾਨ ਦੀ, ਮਤਲਬ ਖੂਨਦਾਨ ਤਾਂ ਇੱਥੇ ਹੁੰਦਾ, ਕਈ ਵਾਰ ਸਾਡੇ ਨਾਲ ਇਹ ਸੰਪਰਕ ਕਰਦੇ ਵੀ ਖੂਨ ਜੇ ਲੈਣਾ ਹੋਵੇ ਤਾਂ ਕਿੱਥੇ ਸੰਪਰਕ ਕਰੀਏ?
ਸਰ, ਸਾਡੇ ਜਿਵੇਂ ਹੁਣ ਪ੍ਰੋ ਲਾਈਫ ਹਸਪੀਟਲ ਦੇ ਵਿੱਚ ਬਲੱਡ ਬੈਂਕ ਬਣੀ ਹੋਈ ਆ, ਠੀਕ ਹੈ। ਅਸੀਂ ਹੁਣ ਜਿਵੇਂ ਸਾਡੇ ਕੋਲ ਖੂਨਦਾਨ ਕਰਨ ਆ ਵੀ ਰਹੇ ਨੇ, ਅਸੀਂ ਉਹਨਾਂ ਨੂੰ ਸਰਟੀਫਿਕੇਟ ਦਿੰਦੇ ਹਾਂ, ਉਹ 'ਤੇ ਸਪੈਸ਼ਲ ਨੰਬਰ ਮੈਂਸ਼ਨ ਕੀਤਾ ਹੁੰਦਾ ਵਾ, ਠੀਕ ਹੈ। ਤੁਸੀਂ ਆ ਕੇ ਸਾਡੇ ਸੁਪਰਵਾਈਜ਼ਰ ਸਰ ਨੇਗੇ ਨੀਚੇ ਕੁਲਵਿੰਦਰ ਵੀਰ ਜੀ, ਉਹਨਾਂ ਨਾਲ ਆ ਕੇ ਤੁਸੀਂ ਕੰਟੈਕਟ ਕਰ ਸਕਦੇ ਹੋ। ਤੁਸੀਂ ਕਿਸੇ ਵੀ ਮਤਲਬ ਗਰੁੱਪ ਦਾ ਜੀ ਸਾਡੇ ਕੋਲ ਅਵੇਲੇਬਲ ਵੀ ਨਹੀਂ ਹੈਗਾ ਤਾਂ ਤੁਹਾਨੂੰ ਅਸੀਂ ਲੁਧਿਆਣੇ ਦੇ ਵਿੱਚੋਂ ਹੀ ਅਰੇਂਜ ਕਰਕੇ ਅਸੀਂ ਤੁਹਾਨੂੰ ਪ੍ਰੋਵਾਈਡ ਕਰਵਾਵਾਂਗੇ।
ਤੇ ਕੋਈ ਤੁਸੀਂ ਪੈਸਾ ਵੀ ਲੈਂਦੇ ਹੋ ਕੋਈ ਫ੍ਰੀ ਦਿੰਦੇ ਹੋ?
ਨਹੀਂ ਸਰ, ਐਕਚੁਅਲੀ ਪਤਾ ਕੀ ਹੁੰਦਾ, ਇਹਦੇ ਵਿੱਚ ਟੈਸਟ ਹੁੰਦੇ ਨੇਗੇ, ਟੈਸਟਾਂ ਦੀ ਪੇਮੈਂਟ ਅਲੱਗ ਹੁੰਦੀ ਹੈ, ਠੀਕ ਹੈ। ਉਹ ਸਾਰਿਆਂ ਦੇ ਹੋਣੇ ਆ, ਕਿਉਂਕਿ ਜਿਵੇਂ ਟ੍ਰਿਪਲ ਐਚ ਹੋ ਜਾਂਦਾ, ਉਹਦੇ ਵਿੱਚ ਵਾਇਰਲ ਮਾਰਕਰ ਵਗੈਰਾ ਹੁੰਦਾ, ਐਚ ਆਈ ਵੀ ਹੁੰਦਾ, ਕਾਲਾ ਪੀਲੀਆ ਦਾ ਟੈਸਟ ਹੁੰਦਾ, ਉਹ ਟੈਸਟਾਂ ਦੀ ਪੇਮੈਂਟ ਹੁੰਦੀ ਆ। ਅਤੇ ਜਿਵੇਂ ਸਾਡੇ ਕੋਲ ਖੂਨਦਾਨ ਕ- ਕਰਦੇ ਆ, ਅਸੀਂ ਉਹਨਾਂ ਨੂੰ ਸਰਟੀਫਿਕੇਟ ਬਕਾਇਦਾ ਦਿੰਦੇ ਹਾਂ, ਠੀਕ ਆ। ਉਹਦੇ ਵਿੱਚ ਉਹਨਾਂ ਨੂੰ ਬਹੁਤ ਬੈਨੀਫਿਟ ਮਿਲ ਜਾਂਦਾ ਉਹ ਚੀਜ਼ ਦਾ।
ਕਿਉਂਕਿ ਮੈਂ ਤੁਹਾਨੂੰ ਤਾਂ ਸਵਾਲ ਪੁੱਛਿਆ ਕਿਉਂਕਿ ਲੋਕ ਕਹਿੰਦੇ ਨੇ ਖੂਨਦਾਨ ਲੈ ਲੈਂਦੇ ਨੇ, ਇਹ ਖੂਨ ਫ੍ਰੀ ਲੈ ਲੈਂਦੇ ਨੇ, ਮੁੜ ਕੇ ਜਿੱਦਣ ਅਸੀਂ ਲੈਣ ਆਉਂਦੇ ਹਾਂ, ਜਿੱਦਣ ਸਾਨੂੰ ਲੋੜ ਹੁੰਦੀ ਆ, ਉਦਣ ਖੂਨ ਨਹੀਂ ਦਿੰਦੇ। ਕੀ ਕਹਿਣਾ ਇਹਦੇ ਬਾਰੇ?
ਨਹੀਂ ਸਰ, ਇੱਦਾਂ ਕੁਛ ਨਹੀਂ ਹੁੰਦਾ। ਜਿਹੜਾ ਸਾਡੇ ਕੋਲ ਹਸਪੀਟਲ ਦੇ ਵਿੱਚ ਜੋ ਜਿੰਨੇ ਵੀ ਮੈਂਬਰ ਆਉਂਦੇ ਉਹਨਾਂ ਨੂੰ ਤੁਸੀਂ ਇਹ ਚੀਜ਼ ਪੁੱਛ ਸਕਦੇ ਹੋ ਵੀ ਕੋਈ ਖਾਲੀ ਨਹੀਂ ਮੁੜਦਾ, ਕਿਉਂਕਿ ਖੂਨਦਾਨ ਤੁਹਾਨੂੰ ਵੀ ਪਤਾ ਬਹੁਤ ਜ਼ਰੂਰੀ ਆ ਅੱਜ ਦੇ ਟਾਈਮ ਦੇ ਵਿੱਚ, ਕਿਉਂਕਿ ਲੋੜਵੰਦ ਨੂੰ ਹੀ ਜ਼ਰੂਰਤ ਹੁੰਦੀ ਆ, ਠੀਕ ਹੈ ਨਾ, ਤਾਂ ਕਰਕੇ।
ਕਿੰਨੀ ਉਹਦੀ ਲੈਂਦੇ ਹੋ ਪੇ ਤੁਸੀਂ?
ਸਰ, ਜਿੱਦਾਂ ਹੁਣ ਆਪਣੇ ਕੋਲ ਖੂਨਦਾਨ ਕਰਕੇ ਜਾਂਦੇ ਨੇ ਜਿਹੜੇ ਵੀਰ, ਕਹਿੰਦੇ ਨੇ ਹਾਂ ਫ੍ਰੀ ਮਿਲਦਾ ਜਾਂ ਇੱਦਾਂ, ਜਿਹੜੇ ਖੂਨਦਾਨ ਕਰਕੇ ਆਉਂਦੇ ਨੇ ਉਹ ਆਪਾਂ ਨੂੰ ਮੈਕਸੀਮਮ ਬਾਰਾਂ ਸੌ ਤੇਰ੍ਹਾਂ ਸੌ ਰੁਪਈਏ ਯੂਨਿਟ ਦਿੰਦੇ ਆ। ਉਹਦੇ ਵਿੱਚੋਂ ਹਜ਼ਾਰ ਬਾਰਾਂ ਸੌ ਦੇ ਤਾਂ ਟੈਸਟ ਹੀ ਨਿਕਲ ਜਾਂਦੇ ਆ, ਜਿਵੇਂ ਕਾਲੇ ਪੀਲੀਏ ਦੇ, ਕਿਉਂਕਿ ਆਪਾਂ ਜਿਸ ਨੂੰ ਅੱਗੇ ਚੜਾਉਣਾ ਉਹਦੀ ਵੀ ਜ਼ਿੰਦਗੀ ਦਾ ਸਵਾਲ ਹੁੰਦਾ ਨਾ ਇਹ ਚੀਜ਼।
ਕੋਈ ਟੈਟੂ ਵਗੈਰਾ ਤਾਂ ਨਹੀਂ ਬਣਾਇਆ ਰੀਸੈਂਟਲੀ? ਕਿੰਨਾ ਟਾਈਮ ਹੋ ਗਿਆ ਬਣਾਇਆ ਨੂੰ? ਬਸ ਠੀਕ। ਹੋਰ ਕੋਈ ਦਿੱਕਤ ਤਾਂ ਨਹੀਂ, ਕੋਈ ਮੈਡੀਸਨ ਚੱਲਦੀ ਹੋਵੇ? ਪਹਿਲਾਂ ਬਲੱਡ ਦਿੱਤਾ? ਫਸਟ ਟਾਈਮ ਦੇ ਰਹੇ ਆ।
ਜਗਪਾਲ ਸਿੰਘ।
ਆਪਣਾ ਕਿਹੜੇ ਹਸਪੀਟਲ ਵੱਲੋਂ ਆ?
ਅਸੀਂ ਦੀਪ ਹਸਪੀਟਲ ਤੋਂ।
ਦੀਪ ਹਸਪੀਟਲ ਵੱਲੋਂ।
ਹਾਂਜੀ, ਦੀਪ ਹਸਪੀਟਲ ਬੱਚਿਆਂ ਦਾ ਹੋਸ ਹਾਂਜੀ ਸਰ।
ਤੇ ਕੱਲ੍ਹ ਦਾ ਲੱਗਾ ਤੁਹਾਡਾ ਕੈਂਪ? ਤੇ ਕਿੰਨੀਆਂ ਯੂਨਿਟਾਂ ਹੋ ਗਈਆਂ ਤੁਹਾਡੇ ਕੋਲ ਕੱਲ੍ਹ ਔਰ ਅੱਜ ਦੀਆਂ?
ਕੱਲ੍ਹ ਸਰ ਟਵੰਟੀ ਫਾਈਵ ਹੋਈਆਂ ਨੇ, ਅੱਜ ਹੁਣ ਤੱਕ ਸਤਾਰਾਂ ਅਠਾਰਾਂ ਯੂਨਿਟਾਂ ਹੋ ਗਈਆਂ।
ਠੀਕ ਆ। ਤੇ ਜੇ ਲੋੜ ਪਵੇ ਤੁਸੀਂ ਹਸਪੀਟਲ ਦੇ ਤੁਹਾਡੇ ਕੋਲ ਕਿਸੇ ਬੰਦੇ ਨੂੰ ਖੂਨ ਜਿਹੜਾ ਉਰੇ ਖੂਨਦਾਨ ਦੇ ਕੇ ਜਾਂਦਾ, ਜੇ ਉਹਨੂੰ ਲੋੜ ਪਵੇ ਕੀ ਤੁਹਾਡੇ ਕੋਲੋਂ ਖੂਨ ਮਿਲੂਗਾ?
ਹਾਂਜੀ ਹਾਂਜੀ ਸਰ।
ਤੇ ਉਹਦੇ ਕੀ ਪ੍ਰੋਸੀਜਰ ਨੇ?
ਜਿੱਦਾਂ ਸਰ ਇੱਥੇ ਕੋਈ ਬਲੱਡ ਦਿੰਦਾ ਗਾ ਤਾਂ ਫਿਰ ਅਸੀਂ ਉੱਥੇ ਜਾ ਕੇ ਬਲੱਡ ਨਹੀਂ ਲਵਾਂਗੇ ਅਗਲੇ ਤੋਂ, ਅਗਲੇ ਨੂੰ ਦੇ ਦਾਂਗੇ, ਕਿਉਂਕਿ ਉਹਨੇ ਕੈਂਪ ਵਗੈਰਾ 'ਚ ਦਿੱਤਾ ਹੁੰਦਾ ਗਾ ਅਤੇ ਬਾਕੀ ਉਹਨੇ ਸੈਂਪਲ ਵਗੈਰਾ, ਫੋਰਮ ਵਗੈਰਾ ਲੈ ਕੇ ਆਉਣਾ ਹੁੰਦਾ ਗਾ। ਫਿਰ ਅਸੀਂ ਮੈਚ ਵਗੈਰਾ ਕਰਦੇ ਹਾਂ, ਆਪਣਾ ਪ੍ਰੋਸੀਜਰ ਕਰਕੇ ਫਿਰ ਬਲੱਡ ਦੇ ਦਿੰਦੇ ਹਾਂ।
ਉਹਨੂੰ ਤੁਹਾਡੇ ਕੋਲੋਂ ਕਾਰਡ ਲੈਣ ਕੋਈ ਤੁਸੀਂ ਕਾਰਡ ਦਿੰਦੇ ਹੋ ਜਾਂ ਕੀ ਦਿੰਦੇ ਹੋ ਤੁਹਾਡੇ ਕੋਲ?
ਅਸੀਂ ਸਰ ਸਰਟੀਫਿਕੇਟ ਦਿੰਦੇ ਹਾਂ, ਸਰਟੀਫਿਕੇਟ 'ਤੇ ਨਾਮ ਵਗੈਰਾ ਅਤੇ ਸਾਰਾ ਕੁਛ ਲਿਖਦੇ ਹਾਂ ਵੀ ਕਿੱਥੇ ਇਹਨਾਂ ਨੇ ਬਲੱਡ ਦਿੱਤਾ।
ਠੀਕ ਆ ਜੀ। ਦੀਪ ਹਸਪੀਟਲ ਦਾ ਸਰਟੀਫਿਕੇਟ ਆ ਜਿਹੜਾ ਇਹ ਉਰੋਂ ਦੇਣਗੇ, ਤੇ ਤੁਸੀਂ ਖੂਨਦਾਨ ਕਰਦਾ ਬੰਦਾ ਤਾਂ ਉਹਨੂੰ ਖੂਨਦਾਨ ਵੀ ਮਿਲੂਗਾ ਵੀ, ਪਰ ਉਹਦੇ ਪ੍ਰੋਸੀਜਰ ਹੋਣਗੇ ਜਿਹੜੇ ਉਹ ਹਸਪੀਟਲ ਵੱਲੋਂ ਉਹ ਪੂਰੇ ਕਰਨੇ ਪੈਣਗੇ। ਇਹਨਾਂ ਦਾ ਸਾਡਾ ਮਤਲਬ ਇਹੀ ਸੀਗਾ, ਕਈ ਕਹਿੰਦੇ ਨੇ ਵੀ ਇੱਥੇ ਖੂਨਦਾਨ ਕੈਂਪ ਲੱਗੇ ਹੋਏ ਨੇ ਰਾੜਾ ਸਾਹਿਬ ਮੇਲੇ ਤੇ ਖੂਨਦਾਨ ਕੈਂਪ ਲੱਗੇ ਹੁੰਦੇ ਨੇ ਬਰਸੀ ਤੇ, ਉਹ ਮੁੜ ਕੇ ਖੂਨ ਨਹੀਂ ਮਿਲਦਾ। ਮਿਲਦਾ ਜ਼ਰੂਰ ਆ ਬਾਈ ਜੀ। ਇਹ ਕਹਿੰਦੇ ਅਸੀਂ ਆਪਦਾ ਨੰਬਰ ਵੀ ਵਿੱਚ ਦੇਵਾਂਗੇ, ਇਹਨਾਂ ਦਾ ਨੰਬਰ ਵੀ, ਇਹਨਾਂ ਦਾ ਕਾਰਡ ਆ ਸਾਰਾ ਕੁਛ, ਉਹ ਖੂਨ ਮਿਲੂਗਾ, ਪਰ ਉਹਨਾਂ ਦੇ ਖੂਨ ਦੇ ਜਿਹੜੇ ਪ੍ਰੋਸੀਜਰ ਨੇ ਉਹ ਅਲੱਗ ਲੱਗੇ ਹੋਣਗੇ, ਕਿਉਂਕਿ ਇਹਨਾਂ ਦੇ ਟੈਸਟਾਂ ਦੇ ਜਿਹੜੇ ਹੁੰਦੇ ਨੇ ਉਹਨਾਂ ਦੀ ਕੋਈ ਫੀਸ ਹੁੰਦੀ ਆ ਜਿਹੜੀ ਸਰਕਾਰੀ ਫੀਸ ਕਹਿੰਦੇ ਨੇ, ਇਹ ਨਹੀਂ ਵੀ ਪ੍ਰਾਈਵੇਟ, ਸਰਕਾਰੀ ਫੀਸ ਹੁੰਦੀ ਆ। ਦੀਪ ਵਾਲੇ ਬੈਠੇ ਨੇ, ਪਰੋ ਲੈਬ ਵਾਲੇ ਬੈਠੇ ਨੇ ਜਾਂ ਹੋਰ ਵੀ ਹਸਪੀਟਲ ਵਾਲੇ ਬੈਠੇ ਨੇ। ਅਸੀਂ ਕਾਫੀ ਵਾਰ ਇਹਨਾਂ ਨੂੰ ਮਿਲਦੇ ਹਾਂ, ਪਰ ਇਹਨਾਂ ਦਾ ਟਰੀਟਮੈਂਟ ਕਰਨ ਦਾ ਵੀ ਤਰੀਕਾ ਵਧੀਆ ਤਰੀਕਾ। ਬਾਕੀ ਇਹ ਇਹਨਾਂ ਕੋਲੋਂ ਤੁਸੀਂ ਜੇ ਕਿਸੇ ਨੂੰ ਲੋੜ ਹੋਵੇ ਤਾਂ ਖੂਨ ਲੈ ਸਕਦੇ ਹੋ ਨਾ, ਜੀਵਨ ਬਚਾ ਸਕਦਾ ਉਹ ਸਾਡੀ। ਜਿੱਥੇ ਇੱਥੇ ਬੰਦੇ ਦਾਨ ਖੂਨਦਾਨ ਕਰਦੇ ਨੇ, ਇੱਥੇ ਇੱਕ ਲੇਡੀਜ਼ ਵੀ ਨੇ ਭੈਣ ਜੀ ਹੋਣੀ ਘਵੱਦੀ ਤੋਂ, ਜਿਨ੍ਹਾਂ ਨੇ ਖੂਨਦਾਨ ਦੇਣ ਲਈ ਪਹਿਲ ਕੀਤੀ ਵੀ ਸੰਤ ਬਾਬਾ ਈਸਰ ਸਿੰਘ ਜੀ ਮੈਮੋਰੀਅਲ ਹਸਪੀਟਲ ਜਿਹੜਾ ਲੋਕਾਂ ਦੀ ਜ਼ਿੰਦਗੀ ਬਚਾਉਣ 'ਚ ਇੱਕ ਵੈ- ਅਹਿਮ ਰੋਲ ਅਦਾ ਕਰਦਾ, ਕਿਉਂਕਿ ਜਦੋਂ ਆਪਾਂ ਇਹ ਚੀਜ਼ ਸੋਚ ਲਈਏ ਵੀ ਸਾਡਾ ਇੱਕ ਖੂਨ ਦਾ ਕਤਰਾ ਲੋਕਾਂ ਦੀ ਜ਼ਿੰਦਗੀ ਬਚਾ ਸਕਦਾ, ਇਹ ਮੈਮੋਰੀਅਲ ਹਸਪੀਟਲ ਸੰਤ ਈਸਰ ਸਿੰਘ ਜੀ ਮੈਮੋਰੀਅਲ ਹਸਪੀਟਲ ਰਾੜਾ ਸਾਹਿਬ ਵੱਲੋਂ ਜਿਹੜਾ ਵੱਡਾ ਉਪਰਾਲਾ ਚੱਲ ਰਿਹਾ ਡਾਕਟਰ ਹਰਪ੍ਰੀਤ ਸਿੰਘ ਜੀ ਗਿੱਲ ਤੇ ਪੂਰੀ ਟਰਸਟ ਦਾ, ਕਿਉਂਕਿ ਇੱਥੇ ਦੇਖਣ ਯੋਗ ਆ। ਬੇਸ਼ੱਕ ਕੈਂਪ ਹੋਰ ਵੀ ਲੱਗੇ ਹੋਏ ਨੇ, ਪਰ ਇਹ ਕੈਂਪ ਦੀ ਅਹਿਮੀਅਤ ਇਸ ਕਰਕੇ ਆ, ਇਹ ਸੰਤ ਬਾਬਾ ਈਸਰ ਸਿੰਘ ਜੀ ਮੈਮੋਰੀਅਲ ਹਸਪੀਟਲ ਵੱਲੋਂ ਇਹ ਕੈਂਪ ਲਾਇਆ ਗਿਆ। ਇੱਥੇ ਦੇਖੋ ਬੱਚੀਆਂ ਨੇ ਨਾ, ਕੁੜੀ ਆਈ ਆ ਘਵੱਦੀ ਤੋਂ, ਉਹਨੇ ਵੀ ਕਿਹਾ ਵੀ ਅਸੀਂ ਸੰਤਾਂ ਨੂੰ ਸਰਧਾ ਦੇ ਫੁੱਲ ਖੂਨਦਾਨ ਕਰਕੇ ਹੀ ਕੈਂਪ ਦੇ ਭੇਟਾ ਕਰਨੇ ਨੇ। ਬਹੁਤ ਵੱਡੀ ਗੱਲ ਆ ਬਾਈ ਜੀ ਇਹ। ਅੱਜ ਤੁਹਾਨੂੰ ਪਹਿਲਾਂ ਤਾਂ ਬਹੁਤ ਬਹੁਤ ਵਧਾਈਆਂ ਜਿਹੜੇ ਤੁਹਾਡੇ ਦੇਖ ਰੇਖ ਦੇ ਹੇਠ ਖੂਨਦਾਨ ਕੈਂਪ ਜਿਹੜੇ ਚੱਲ ਰਹੇ ਨੇ ਕੱਲ੍ਹ ਤੋਂ, ਤੇ ਕੀ ਕਹਿਣਾ ਇਹਨਾਂ ਖੂਨਦਾਨ ਕੈਂਪ ਬਾਰੇ?
ਹਾਂਜੀ, ਇਹੀ ਹੈ ਕਿ ਆਪਣਾ ਜਿਵੇਂ ਸੰਤ ਈਸ਼ਰ ਸਿੰਘ ਜੀ ਦੀ ਬਰਸੀ ਸਮਾਗਮ ਤੇ ਅ, ਲੋਕਾਂ 'ਚ ਬੜਾ ਉਤਸ਼ਾਹ ਹੈ। ਸੋ ਅ, ਮੈਂ ਪ- ਆਪਣੀ ਲਾਈਫ 'ਚ ਪਹਿਲੀ ਵਾਰੀ ਦੇਖਿਆ ਕਿ ਇੱਥੇ ਫੀਮੇਲ ਉਹਨਾਂ ਨੇ, ਲੇਡੀਜ਼ ਨੇ ਵੀ ਖੂਨਦਾਨ ਕੀਤਾ, ਜਿਹੜੀ ਕਿ ਬਹੁਤ ਵੱਡੀ ਗੱਲ ਹੈ। ਬਹੁਤ ਥੋੜ੍ਹਾ ਹੁੰਦਾ ਜਿਹੜਾ ਇਹੋ ਜਿਹਾ ਕਰਦੀਆਂ ਨੇ। ਸੋ ਉਹ ਇੰਨਾ ਉਤਸ਼ਾਹ ਹੈ ਲੋਕਾਂ ਦੇ ਵਿੱਚ ਕਿ ਉਹ ਬਹੁਤ ਅੱਛੇ ਨੰਬਰ 'ਚ ਇੱਥੇ ਖੂਨਦਾਨ ਕਰਨ ਲੋਕੀ ਆ ਰਹੇ ਹੈ।
ਕਿਉਂਕਿ ਉਹ ਲੇਡੀਜ਼ ਨਾਲ ਅਸੀਂ ਗੱਲ ਕੀਤੀ ਹੈ, ਡਾਕਟਰ ਸਾਹਿਬ, ਉਹ ਕਹਿੰਦੇ ਵੀ ਅਸੀਂ ਸਰਧਾ ਦੇ ਫੁੱਲ ਭੇਟ ਕਰਨੇ ਨੇ ਖੂਨਦਾਨ ਕਰਕੇ।
ਹਾਂਜੀ, ਬਿਲਕੁਲ ਜੀ, ਇਹ ਬਹੁਤ ਵੱਡਾ ਯੋਗਦਾਨ ਹੈ, ਬਹੁਤ ਵੱਡਾ ਦਾਨ ਹੈ। ਸੋ ਅਸੀਂ ਤਾਂ ਕਹਿੰਦੇ ਹਾਂ, donate blood, save life. ਸੋ ਇਹ ਜਿਹੜਾ ਵੀ ਪ੍ਰੋਗਰਾਮ ਜਿੰਨਾ ਚੱਲ ਰਿਹਾ ਹੈ, ਇਹ ਸਾਰਾ ਸੰਤ ਬਾਬਾ ਬਾਬਾ ਬਲਜਿੰਦਰ ਸਿੰਘ ਜੀ ਦੀ ਅ, ਅ, ਰਹਿਨੁਮਾਈ ਹੇਠ ਚੱਲ ਰਿਹਾ ਹੈ। ਜੋ ਉਹਨਾਂ ਦੀ ਸੋਚ ਸੀਗੀ, ਉਹਨਾਂ ਦੀ ਸੋਚ ਇਹੀ ਸੀ ਕਿ ਅਸੀਂ ਸਾਰੇ ਇਲਾਕਿਆਂ ਨੂੰ, ਇਲਾਕੇ ਵਾਸੀਆਂ ਨੂੰ ਅੱਛੀ good quality, world class quality ਅਸੀਂ ਹੈਲਥ ਕੇਅਰ ਪ੍ਰੋਵਾਈਡ ਕਰੀਏ। ਸੋ ਇਹ ਸੰਤ ਬਾਬਾ ਬਲਜਿੰਦਰ ਸਿੰਘ ਦੀ ਸੋਚ ਤੇ ਸਾਰਾ ਸਟਾਫ, ਸਾਰੇ ਡਾਕਟਰ ਉਸੇ ਤੇ ਚੱਲ ਰਹੇ ਨੇ।
ਸੰਗਤਾਂ ਨੂੰ ਹੋਰ ਕੀ ਮੈਸੇਜ ਹੈ ਤੁਹਾਡੇ ਵੱਲੋਂ?
ਸੰਗਤਾਂ ਨੂੰ ਇਹੀ ਮੈਸੇਜ ਹੈ ਜੀ ਕਿ ਜਿਹੜਾ ਅ, ਇੱਥੇ ਅਸੀਂ ਕਰ ਰਹੇ ਹਾਂ ਇਹ ਹਸਪਤਾਲ ਦੇ ਵਿੱਚ, ਉਹ ਕਾਫੀ ਅ, ਵੱਡੇ ਆਪਰੇਸ਼ਨ ਵੀ ਕਰ ਰਹੇ ਹਾਂ ਤੇ ਬੜੇ ਜਾਇਜ਼ ਰੇਟਾਂ ਤੇ ਹੈਗੇ ਆ ਤੇ ਕਈ ਤਾਂ ਅਸੀਂ ਫ੍ਰੀ ਆਪਰੇਸ਼ਨ ਵੀ ਕਰ ਰਹੇ ਹਾਂ। ਸੋ ਸਾਡਾ ਕੈਂਪ ਹੈਗਾ ਜਿਹੜਾ ਗਾਇਨੀ ਦਾ ਤੇ ਸਰਜਰੀ, ਪਿੱਤੇ ਦੀ ਸਰਜਰੀ ਦਾ, ਉਹ ਪੂਰਾ ਸਾਲ ਹੀ ਚੱਲ ਰਿਹਾ ਹੈਗਾ। ਤੇ ਬਾਕੀ ਵੀ ਜਿਹੜਾ ਹੈ, ਸ਼ਹਿਰ ਦੇ ਨਾਲੋਂ ਜੇ ਤੁਸੀਂ ਖਰਚੇ ਦੀ ਗੱਲ ਕਰਦੇ ਹੋ ਤਾਂ ਅੱਧ ਹੈ, ਪਰ ਜਿਹੜੀ ਕੁਆਲਿਟੀ ਹੈ ਉਹਨਾਂ ਦੇ ਬਰਾਬਰ ਹੈ।
ਬਹੁਤ ਧੰਨਵਾਦ ਤੁਹਾਡਾ ਡਾਕਟਰ ਸਾਹਿਬ, ਤੁਸੀਂ ਟਾਈਮ ਦਿੱਤਾ ਸਾਨੂੰ, ਕਿਉਂਕਿ ਇਹ ਸਨ ਡਾਕਟਰ ਹਰਪ੍ਰੀਤ ਸਿੰਘ ਗਿੱਲ, ਜਿਹੜੇ ਇਹਨਾਂ ਦਾ ਬਹੁਤ ਵੱਡਾ ਸਹਿਯੋਗ ਆ ਇਸ ਹਸਪੀਟਲ ਨੂੰ ਅੱਗੇ ਲਿਜਾਣ ਦੀ। ਸਭ ਤੋਂ ਵੱਡੀ ਇਨਸਾਨੀਅਤ ਜਿਹੜੀ ਡਾਕਟਰ ਸਾਹਿਬ ਚ ਆ, ਉਹ ਇਹਨਾਂ ਨੇ ਦੇਖ ਰੇਖ ਕੇ, ਕਹਿ ਕਹਿ ਕੇ, ਹਰ ਇੱਕ ਚੀਜ਼ ਨੂੰ ਮਾਇਨੇ ਰੱਖ ਕੇ ਉਹ ਸਾਰਾ ਕਾਰਜ ਕਰਦੇ ਨੇ। ਤੁਸੀਂ ਦੇਖਦੇ ਰਹੋ ਟੀ ਆਰ ਸੀ Ghudani, ਮੈਂ ਤੁਹਾਡਾ ਜਗਤਾਰ Ghudani। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।